ਇਹ ਤਾਂ ਚੱਲ ਇੱਥੇ ਆ ਕੇ ਤਾਂ ਇਹ ਪਹਿਲਾਂ ਬਹੁਤ ਮਿਹਨਤ ਭਾਲਦੀ ਹੈ ਇਹ। ਉਰੇ ਆਉਣ ਤੱਕ ਤਾਂ ਇਹਦਾ ਤੁਸੀਂ ਐਂ ਲਾ ਲਓ, ਪਹਿਲਾਂ ਤਾਂ ਲਿਆਂਦੀ ਹੈ ਇਹ।
ਹਾਂਜੀ।
ਲਿਆ ਕੇ ਅਸੀਂ ਸੁਕਾਈ ਹੈ।
ਠੀਕ ਹੈ ਜੀ।
ਪਾਈ ਵੀ ਤੇ ਦੇਖ ਲਈ ਜਾ ਕੇ।
ਹਾਂ, ਮੈਂ ਦੇਖੀ ਉਹਦੇ ਪਾਈ ਪਈ।
ਅਸੀਂ ਇਹਨੂੰ ਬਰੀਕ ਕਰਾਂਗੇ।
ਠੀਕ ਹੈ ਜੀ।
ਬਰੀਕ ਕਰਕੇ ਰੋੜੀਆਂ ਅਲੱਗ ਕਰਕੇ ਜਿਹੜੀ ਥੱਲੇ ਰਹਿ ਗਈ, ਉਹਨੂੰ ਝਾੜ ਕੇ ਫਿਰ ਅਸੀਂ ਉਹਨੂੰ ਮਤਲਬ ਇੱਥੇ ਪਾਣੀ ਪਾ ਕੇ ਭਿਓਵਾਂਗੇ। ਜਿਹੜੀ ਵਿੱਚੋਂ ਬਰੀਕ ਨਿਕਲੂਗੀ, ਉਹਦੇ ਨਾਲ ਗੁੰਨਾਂਗੇ ਇਹਨੂੰ।
ਠੀਕ ਹੈ।
ਉਹਦੇ ਨਾਲ ਗੁੰਨ ਕੇ ਉਦੋਂ ਬਾਅਦ ਇਹਨੂੰ ਮੱਧ ਕੇ ਥੋਬੇ ਬਣਾਵਾਂਗੇ।
ਠੀਕ ਹੈ ਜੀ।
ਫਿਰ ਅਸੀਂ ਸਿੱਟ ਕੇ ਮਿੱਟੀ ਪੈਰਾਂ ਨਾਲ ਲੱਦ ਦਾਂਗੇ। ਲੱਦਣ ਤੋਂ ਬਾਅਦ ਇੱਥੇ ਆ ਗਈ ਜਦੋਂ ਜਿਵੇਂ ਸੱਤ ਗੁੰਨੀ ਜਾਂਦਾ, ਹਾਂ, ਫਿਰ ਐਂ ਗੁੰਨਾਂਗੇ। ਇੱਥੇ ਤਾਂ ਬਹੁਤ ਪ੍ਰੋਸੈਸ ਨਾਲ ਆ ਕੇ ਚੜ੍ਹਦੀ ਹੈ। ਤੁਸੀਂ ਨਾ ਤਾਂ ਤੁਹਾਨੂੰ ਇਹਦਾ ਡੱਕਾ ਮਿਲੂਗਾ, ਨਾ ਕੋਈ ਰੋੜ। ਜੇ ਰੋੜ ਆ ਗਿਆ, ਨਾਲ ਦੀ ਨਾਲ ਖਰਾਬ ਹੋ ਜੂ ਇਹ ਚੀਜ਼।
ਠੀਕ ਹੈ ਜੀ।
ਰੋੜ ਆ ਗਿਆ ਤਾਂ ਹੱਥ ਨਹੀਂ ਖੜਦਾ। ਇਹਦਾ ਵੀ ਬੈਲੈਂਸ ਬਣਾ ਕੇ ਉਹ ਕਰਨਾ ਪੈਂਦਾ ਹੈ। ਅਸੀਂ ਜਵਾਕ ਨੂੰ ਲਾ ਲਓ, ਇਹ 'ਚ ਸਿੱਖ ਕੇ ਰਾਜੀ ਨਹੀਂ ਕੋਈ। ਮੈਂ ਕਿਹਾ ਕਿਹੜਾ ਮਾਰੂ ਮੱਥਾ।
ਮੇਰੇ ਹਿਸਾਬ ਨਾਲ ਉਦੋਂ ਬਾਅਦ ਤਾਂ ਤੁਹਾਡਾ ਮੋਟਰ ਦਾ ਹੀ ਖਰਚਾ ਆ ਜਾਂਦਾ ਜੀ, ਹੈ ਨਾ?
ਖਰਚਾ ਤਾਂ
ਮੋਟਰ ਚੱਲਦੀ ਹੈ ਤੇ।
ਇਹਦੇ ਖਰਚੇ ਸਾਡੇ ਵੀ ਬਜ਼ੁਰਗਾਂ ਦੇ ਖਰਚੇ ਵੀ ਹੁੰਦੇ ਨੇ, ਇਕੱਲੀ ਮੋਟਰ ਦੇ ਖਰਚੇ ਨਾਲ ਕਿੱਥੇ ਸਰਦਾ ਹੈ?
ਹਾਂ ਜੀ, ਹਾਂ।
ਕੁੱਲ ਮਿਲਾ ਕੇ ਇਹ ਹੈ ਵੀ ਅਸੀਂ ਜਿੰਨਾ ਕੁ ਚਿਰ ਲੋਕਾਂ ਨਾਲ ਜੁੜੇ ਹਾਂ, ਅਸੀਂ ਤਾਂ ਕਰਾਂਗੇ, ਇਹ ਤੋਂ ਅੱਗੇ ਨਹੀਂ ਮੈਨੂੰ ਦੀਂਹਦਾ ਕੋਈ ਵੀ ਅਗਲੀ ਪੀੜ੍ਹੀ।
ਠੀਕ ਹੈ ਜੀ। ਠੀਕ ਹੈ ਜੀ।
ਮੱਥਾ ਮਾਰੂ।
ਠੀਕ, ਠੀਕ ਹੈ।